ਮੋਟਰਵਾੜ ਦਾ ਹਿੱਸਾ ਸੀ ਮੋਟਰਪੁਰ ਦਾ ਰਹਾ ਅੰਦੋਸ਼ ਜਿਲ੍ਹਾ ਮੈਨੂ ਆਫਾੜ ਪਸਤੀ ਆਪਾਂ ਚਾਹਤ ਦਾ ਅਨੁਭਵ ਆਉਂਦਾ ਹੈ ਬਾਹਰ ਤੋਂ ਉਹ ਨਹੀਂ ਆਉਂਦਾ ਉਹ ਕਦੇ ਵੀ ਪੂਰੀ ਜੀ ਕੰਮ ਲੈ ਕੇ ਨਹੀਂ ਆਇਆ ਉਹ ਆਪਣੇ ਹਲਕੇ ਦਾ ਕੰਮ ਲੈ ਕੇ ਸਾਡੇ ਮਾਈਕਸੀ ਦੇ ਸਾਡੀਆਂ ਲੈ ਕੇ ਸਾਡੀ ਸਰਕਾਰਾਂ ਜਿੰਨਾ ਸਾਡਾ ਹਸਪਤਾਲ ਮੈਡੀਸਿਨ ਨਾਲ ਨਾ ਨਾ ਬਾਰਾ ਨਹੀਂ ਹੈ ਆ ਲੱਗਿਆ ਭਾਈ ਲੋਕਾਂ ਦੇ ਮਸਲੇ ਹੱਲ ਕਰ ਲਈ ਤਤਪਰ ਰਹਿੰਦੇ ਸੀ ਆ ਸਮੁੱਚੇ ਵਾਸੀ ਇਹ ਜਾਣ ਕੋਣ ਦਾ ਚਲੇ ਗਿਆ ਨਾ ਕੱਲੀ ਆਮ ਆਦਿਕੀ ਲਈ ਥੋੜਾ ਜਿਹਾ ਪਤਾ ਹਾਸਿਲ ਹੋ ਗਿਆ ਉਹ ਵੀ ਯਾਰ ਤੁਸੀਂ ਸਾਰਿਆਂ ਦੀ ਵਾਇਟ ਖਰਾਬ ਕਰਦ ਰਹੀ ਮਾਈਕ ਕਰਦੇ ਕਰਦੇ ਨੇ ਕਿੱਥੇ ਖੜੇ ਹੋਣੇ ਖੜੇ ਰੋ ਪਰਮਾਤਮਾ ਕੈਮਰੇ ਨੂੰ ਸਟਾਰਟ ਕਰਾਉਂਦੇ ਆ ਆ ਇੱਥੋਂ ਰੱਖ ਚਰਨਾਚ ਨਿਵਾਸ ਬੱਚੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮੰਨਨ ਦਾ ਭਲਾ ਬੱਚੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਬੋਸਲਰ ਵੀ ਰਹੇ ਫਿਰ ਐਮ ਐਲ ਏ ਵੀ ਵਪਾਰੀ ਗਿਰਤੀ ਚ ਬੋਟਾ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੀ ਦੀ ਤਰੱਕੀ ਲਈ ਹੀ ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ ਉਹ ਸਿਰਫ ਲੋਕਾਂ ਦੇ ਹਲਕੇ ਜਿਹੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਬਿਲਕੁਲ ਹੀ ਪਸੇ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸਾਡੇ ਤੋਂ ਪਿੱਛੜ ਗਿਆ ਸੀਐਮ ਸਾਡਾ ਲਾਸਟ ਤੇ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਕਿਹੜੀ ਗੱਲ ਹੋਈ ਤੁਹਾਡੇ ਨਾਲ ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ ਜੀ ਕੁਮਾਰ ਮੰਡੀ ਜੀ ਉਹ ਪ੍ਰਵਾਸਮੇ ਤਾਂ ਕਿ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ ਨਹੀਂ ਉਹ ਉਹਦੇ ਵੀਡੀਓ ਚ ਕੈਮਰੇ ਚ ਕੈਦ ਹੋਪੋਦੀ ਨਹੀਂ ਆਉਂਦੀ ਬਾਤ ਫੋਨ ਤੇ ਹਮੇਸ਼ਾ ਕਲੁੰਦੀ ਰਹਿੰਦੀ ਸੀ ਕੋਈ ਨਾ ਕੋਈ ਕੰਮ ਕੋਈ ਕੰਮ ਇਸੇ ਕੰਪਲੀਨ ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਹਾਂ ਮੈਂ ਐਸੀ ਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਲਈ ਆਤਮਾ ਨੂੰ ਸ਼ਾਂਤੀ ਬਖਸ਼ੀ ਫਾਰੋ ਸਾਡੀ ਪਾਰਟੀ ਲਈ ਕਿਹਾ ਗਿਆ ਸੱਤ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ ਜਿਹੜਾ ਹਮੇਸ਼ਾ ਕਿ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਜਿਵੇਂ ਕਿ ਜੇ ਨੰਬਰਿੰਦਰ ਭਾਵੇਂ ਵਿਚਾਰਕ મતਪੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕੇ ਸ਼ਰਧਾਂਜਲੀ ਦੇਣੀ ਫੁੱਲ ਭੇਟ ਕਰਨੇ। ਕੋਈ ਇਸੇ ਗੱਲ ਤੋਂ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਿੜਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇ ਕੋ ਜਾਣਾ ਹਰੇਕ ਨੇ ਪਰ ਵਕਤ ਤੋਂ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਹੈ ਪਰ ਹਮੇਸ਼ਾ ਸਾਡੇ ਦਿਲਾਚੋ ਬਸ ਦਿਲਾ